ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋ। ਮਿੱਤਰੋ, ਆਪਾਂ ਪੂਰੇ ਠੀਕ ਠਾਕ ਆ ਤੇ ਅੱਜ ਆਪਾਂ ਲੈਣ ਚੱਲਦੇ ਆ ਕੋਰ ਦੀ ਟਰਾਲੀ। ਤੇ ਆਜੋ, ਬਾਹਲੀ ਵੀਡੀਓ ਨਹੀਂ ਆਪਾਂ ਉੱਥੇ ਬਣਾਈ, ਥੋੜੀ ਜਿਹੀ ਬਣਾਈ ਆ। ਤੇ ਆਜੋ ਚੱਲ ਗਏ ਫਿਰ ਆਪਣੇ Hollend ਦੇ ਨਾਲ ਲੈ ਕੇ ਜਾਣੇ। ਚਲੋ ਮਿੱਤਰੋ, ਤੇ ਫਿਰ ਹੁਣ ਚੜਾਉਣੇ ਆ ਇਹਨੂੰ ਤਾਂ ਟਰੈਕਟਰ। ਮਸ਼ੀਨ ਤਾਂ ਲੈ ਗਏ ਬਾਈ ਤੇ ਟਰੈਕਟਰ ਤਾਂ ਚੜ ਜੂਗਾ ਕਿ ਅੱਗਾ ਚੱਕੂਗਾ, ਦੇਖੋ ਫਿਰ। ਪਾਸੇ ਹਟਦੀਆਂ, ਇਹ ਕਈ ਵਾਰੀ ਚੱਕ ਚੁੱਕ ਕੇ ਆਂਦਾ ਹੁੰਦਾ ਅੱਗਾ। ਐਂ ਤਾਂ ਚੜ ਜੂਗਾ, ਦਬਦਾ ਤਾਂ ਹੈ ਹੀ ਨਹੀਂ। ਲੈ ਵੀ ਮਿੱਤਰੋ, ਚੜ ਗਿਆ ਟਰੈਕਟਰ ਆਪਣਾ ਬਾਬੇ ਦੀ ਕਿਰਪਾ ਨਾਲ। ਤੇ ਮਿੱਤਰੋ, ਆਪਣੇ ਵਾਲੇ Hollend ਹੁਣ ਕੱਢ ਲਿਆ ਸੀ ਕਿਉਂਕਿ ਉਹਦਾ ਤੇਲ ਰਲ ਜਾਂਦਾ ਵਿੱਚ। ਉਹਦੇ Hollend 'ਚ ਤੇਲ ਨਵਾਂ ਤੇ ਟਰਾਲੀ 'ਚ ਪੁਰਾਣਾ ਤੇਲ ਰਲ ਜਾਂਦਾ, ਤਾਂ ਕਰਕੇ ਹੁਣ ਆਪਣਾ ਟੀਰੈਕਸ ਲਾ ਲਿਆ, ਟੀਰੈਕਸ ਲਾ ਲਿਆ ਮੂਹਰੇ ਹੁਣ। ਤੇ ਟਰਾਲੀ ਪਾਉਣੇ ਆ ਹੁਣ ਇਹਦੇ ਮਗਰ। ਬਾ ਕਰ ਲਾ ਹੱਥ ਪਾਸੇ, ਹੁਣ ਨੀ ਲੋੜ। ਲਿਆ ਬੈਰਿੰਗ ਵਾਲੀ ਆ ਕਿੱਲੀ ਆ, ਕਿੱਲੀ ਆਪਣੀ ਹੁੱਕ ਨਵੀਂ ਲਾਤੀ ਇਹਦੇ ਆਪਣੇ ਤੇ ਟੀਰੈਕਸ ਦੇ।
ਮਾੜੀ ਜੀ ਗਾਂਹ।
ਓ ਯਾਰ, ਸਿੱਧੀ ਤਾਂ ਪਾ ਲਾ ਭਰਾਵਾ।
ਆ ਲੈ, ਸਿੱਧੀ ਆ।
ਲੈਫਟ ਚੱਕ।
ਲੈਫਟ ਕਿਵੇਂ ਚੱਕਣੀ ਆ ਯਾਰ?
ਕਿਵੇਂ ਹੋਏ?
ਬਾਹਲੀ ਗਲੱਲੀ ਨਿਕਲ ਗਈ ਓਏ, ਆ ਜਮਾਂ ਨਾਲ ਲੱਗ ਗਈ। ਤੇ ਹੁਣ ਕੀ ਕਰਾਂਗੇ?
ਹੈਂ?
ਪਟਰ ਟੋਏ ਹੁਣ। ਓ ਯਾਰ, ਕੀ ਕਰੀ?
ਕੱਢ ਦੇ ਨੀਵੀਂ।
ਮੈਂ ਤਾਂ ਕਢਾਈ ਨਹੀਂ, ਮੈਂ ਤਾਂ ਸ਼ਕਰਕੰਜੀਆਂ ਫੜਾਉਣ ਜਾ ਵੜਿਆ ਸੀ।
ਸ਼ਕਰਕੰਜੀਆਂ ਲੈਣ ਜਾ ਵੜਿਆ ਸੀ।
ਫੜਾਉਣ ਜਾ ਵੜਿਆ ਸੀ ਭਰਾਵਾ। ਹੁਣ ਕਿੱਲੀ ਕੱਢ ਕੇ ਹੁਣ ਸਹੀ ਆ ਸਗੋਂ ਦੀ। ਚੱਕਦਾ ਹੀ ਨਹੀਂ ਲੈਫਟ, ਤੁਹਾਨੂੰ ਮੈਂ ਆਖਿਆ ਹੀ, ਮੈਂ ਕਿਹਾ ਉਹ ਕਿੱਥੋਂ ਚੱਕ ਲੂਗਾ ਲੈਫਟ। ਰੇਸ ਕਰ ਖਾ ਮਾੜੀ ਯਾਰ।
ਹੈਂ?
ਚੱਕਣੀ ਨਹੀਂ ਇਹਨੇ। ਨਾ ਯਾਰ।
ਖੜ ਜਾ। ਆ ਨਹੀਂ ਵੱਜਦੀ। ਚੈੱਕ ਲਾ ਲਓ।
ਚੱਕ ਗਿਆ, ਚੱਕ ਗਿਆ, ਚੱਕ ਗਿਆ।
ਸੱਟ ਨਾ ਜਾਵੇ।
ਵੇਖੀ ਨਹੀਂ ਨਾ ਜਾਊਗੀ।
ਹਿਸਾਬ ਨਾਲ ਹੋਰ ਨੀਵਾਂ ਕਰ ਇਹਨੂੰ।
ਹੌਲੀ ਹੌਲੀ।
ਹੌਲੀ ਹੌਲੀ।
ਓਏ ਹੁੱਕ ਤੇ ਆਊਗਾ, ਗਾਂਹ ਕਰ ਮਾੜੀ ਜਿਹੀ ਟਰਾਲੀ, ਟਰੈਕਟਰ ਗਾਂਹ ਕਰ ਮਾੜਾ ਜਿਹਾ।
ਹਾਂ, ਮਾੜਾ ਗਾਂਹ ਕਰ ਲਾ ਏ।
ਬਾਹਲਾ ਨਾ ਗਾਂਹ ਕਰਦੀਂ ਕਿਤੇ।
ਮਾਰੀ ਮਾੜਾ ਜਿਹਾ।
ਨੀਵੀਂ ਤੇ ਮਿੱਤਰੋ, ਹੁਣ ਟਰਾਲੀ ਲੈ ਕੇ ਚੱਲੇ ਆਪਾਂ ਗਾਂਹ ਤੇ ਤੁਹਾਨੂੰ ਦੱਸਦੇ ਹਾਂ ਕਿੱਥੇ ਲਾਉਣੀ ਆਪਾਂ ਟਰਾਲੀ।
ਕਰ।
ਟਰਾਲੀ ਆਪਾਂ ਇੱਥੇ ਲਾਉਣੀ ਆ ਮਿੱਤਰੋ, ਇੱਥੇ ਬੈਕ ਕਰਕੇ ਤੇ ਲੈ ਆਉਣੇ ਆ ਟਰੈਕਟਰ ਆਪਣਾ ਅੱਗੇ। ਇਹਦੇ ਮਗਰ ਪਾ ਲਈ ਟਰਾਲੀ, ਅੱਗਾ ਚੱਕਦਾ ਏ। ਪਤਾ ਨਹੀਂ ਚੱਕਰ ਕੀ ਆ, ਅੱਗਾ ਚੱਕਦਾ ਥੋੜਾ ਬਹੁਤਾ।
ਉਹ ਨਹੀਂ ਹੁੰਦਾ। ਹੋ ਜਾ ਕਲੰਨਾ, ਪਰੇ ਹੋ ਜਾ ਕੱਢ।
ਤੇ ਮਿੱਤਰੋ, ਹੁਣ ਮੋੜ ਕੇ ਵੇਖਦੇ ਆ ਟਰਾਲੀ ਆਪਣੀ, ਦੇਖਦੇ ਆ ਫਿਰ ਵੀ ਇੱਥੇ ਲਾ ਦੂ ਬੈਕ ਕਿ ਨਾ। ਪਾਵਰ ਚੈੱਕ ਕਰਦੇ ਆ ਫੇਰ ਇਹਦੀ। ਬਸ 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 ਬਾਹਲਾ ਨਹੀਂ ਨਹੀਂ, ਖੁੱਲ ਜੂਗਾ ਇੱਥੇ।
ਡਾਲਾ ਹੁਣੇ ਖੋਲ ਲਗੇ।
ਥੱਲੇ।
ਓਏ ਬਾਹਲਾ ਨਾ ਵੱਟੀ ਐ ਖੰਭਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਪਰ ਇੰਨੀ ਕਿ ਛੇਤੀ ਪਾਵਰ
ਖੰਬਾ ਖੰਬਾ ਖੰਬਾ। ਚੱਲ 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 ਯਾਰ।
ਗਿੱਲਾ ਵਾਲਾ।
ਇੰਨਾ ਗਿੱਲਾ ਕਿੰਨਾ ਕਾ ਨਹੀਂ ਪੈਂਦੀ ਟਰਾਲੀ ਭਰਾਵਾ।
ਇੱਥੋਂ ਥੋੜੀ ਇੱਥੇ ਹੀ।
ਉਹ ਉੱਥੇ ਲਾਉਣੀ ਆ, ਕਿਹੜਾ ਆਪਾਂ ਇੱਥੇ ਲਾਉਣੀ ਆ? ਇੱਥੇ ਬਾਹਲਾ ਗਿੱਲਾ।
ਆਹ ਇਹ ਕਿੰਨੀ ਮਹਿੰਗੀ ਆ ਟਰਾਲੀ।
ਉਹ ਨਹੀਂ ਪੈਂਦੀ ਭਰਾਵਾ, ਕਿਉਂ ਤੈਨੂੰ ਹੌਲ ਪਈ ਜਾਂਦੇ ਤੇਰੇ?
ਖੋਲ ਲੈਣੀ ਓਏ।
ਇਹਦੇ ਮੂਹਰੇ ਕਿਹੜਾ 855?
ਤੇ 855 ਨਹੀਂ ਪੈਂਦੀ ਭਰਾਵਾ, ਟਰਾਲੀ ਕਿੱਥੋਂ ਬਹਿ ਜੂ ਯਾਰ, ਇੰਨਾ ਪੱਕਾ ਥਾਂ ਆ।
ਓਏ ਇੱਥੇ ਇੱਥੇ। ਓਏ ਬਸ।
ਬੱਸ ਕਿਉਂ ਯਾਰ, ਕਮਲਾ ਕਿਉਂ ਆ ਬਈ ਤੂੰ ਐਡਾ?
ਓਏ ਉਧਰ ਇੱਟਾਂ ਨਾ, ਡਾਲਾ ਖੋਲ ਗਏ।
ਕਿੱਥੇ ਬਹਿ ਗਈ ਟਰਾਲੀ ਬਾਈ, ਦੱਸੀ ਮੈਨੂੰ ਯਾਰ।
ਇੱਥੇ ਆ, ਇੱਥੇ ਯਾਰ, ਇੱਥੇ ਤਾਂ ਬਹਿ ਜੂਗੀ।
ਤੇ ਇੱਥੇ ਆਪਾਂ ਟਰਾਲੀ ਕਾਹਤੋਂ ਲਿਆਉਣੀ ਆ?
ਡਾਲਾ ਨਹੀਂ ਖੋਲਣਾ।
ਉਹ ਲਿਆਉਣੀ ਨਹੀਂ, ਮੈਂ ਉਹਨੂੰ ਕਹਿਣਾ ਮੈਂ ਟਰਾਲੀ ਦਾ ਬਹਿ ਜੀ ਇੱਥੇ।
ਕੀ ਆ ਯਾਰ, ਕਿਉਂ ਬੱਚਾ ਮਰੀ ਜਾਂਦਾ ਉਹਨੂੰ? ਚੁੱਪ ਕਰੇ ਖੜਾ।
ਆ ਮਰੀ ਜਾਂਦਾ।
ਇਹ ਆਪਣਾ ਟੀਰੈਕਸ ਮਾਰ ਲੱਗ ਗਿਆ ਸਲਿੱਪ, ਹੋਰ ਕੀ ਹੋਣਾ ਸੀ ਇਹ?
ਹੁਣ ਆ ਕਿੱਥੋਂ ਜੇ ਲਾਉਣ ਲੱਗਣਾ? ਇੱਥੇ ਨੇ ਲਾ ਕੇ।
ਉਹ ਗਾਂਹ ਕਰਕੇ ਬੈਕ ਲਿਆਈ ਥੋੜੀ, ਹਨਾ ਜਸ਼ਨ? ਆਈ ਕਹਿੰਦਾ ਮਤਲਬ ਆ ਨਾ ਤੇਰਾ ਯਾਰ।
ਤੇਰੇ ਮਤਲਬ ਤਾਂ ਬਹੁਤ ਬਣਦੇ ਆ। ਭੈਣ ਨੂੰ ਕਰ ਲੈਂਦਾ ਫੜੀ ਜੀ।
ਓਏ ਹੁਣ ਇਹਨੇ ਮੁੜਨਾ ਨਹੀਂ ਆਏ, ਬ੍ਰੇਕ ਨਹੀਂ ਲੱਗਦਾ ਅੰਦਰ ਦਾ।
ਤੇ ਮੁੜੀ ਤਾਂ ਜਾਂਦਾ ਯਾਰ, ਕਿਹੜਾ ਅੱਗਾ ਚੱਕੀ ਜਾਂਦਾ ਇਹ?
ਚੱਕ।
ਚੱਲ ਚੱਲ ਡਾਲਾ ਕਿੱਥੇ ਚੱਕਦੇ ਯਾਰ, ਪਹਿਲਾਂ ਉਹਨੂੰ ਡਾਲਾ ਤਾਂ ਲਾ ਲੈਂਦੇ ਬਈ।
ਠੀਕ ਆ।
ਤਕੜੀ ਹੋਈ ਯਾਰ ਪਾਸੇ।
ਚੱਕ।
ਲੈਂਦੀ ਕਿਉਂ ਨਹੀਂ ਪਈ? ਜੰਮ ਹੀ ਗਈ।
ਤੇਲ ਕੀ ਡੋਲੀ ਜਾਂਦਾ ਏ।
ਤੇਲ ਨਹੀਂ ਡੋਲਦਾ ਓਏ, ਇਹ ਤੇਲ ਡੋਲੀ ਜਾਂਦਾ ਓਏ। ਓਏ ਉੱਥੋਂ ਡੋਲਦਾ ਮਾੜਾ ਮੋਟਾ ਓਏ। ਚੱਲ ਤੋਰ ਗਾ ਮੈਂ ਤਾਂ ਨਾ। ਏ ਸਲਿੱਪ ਮਾਰਨ ਲੱਗ ਗਿਆ ਤੇ ਯਾਰ, ਇਹਦਾ ਤਾਂ ਕੰਮ ਖਰਾਬ ਆ, ਲੈਫਟ ਥੱਲੇ ਕਰਕੇ ਲਿਆ।
ਜਾ ਤੇਲ ਚੱਕ ਲੈ ਚਾਚੇ ਕੋਲ।
ਓਏ ਵੱਡਾ ਕਰ ਲਾ ਕੇ ਰੇ, ਫੇਰ ਵੱਡਾ ਕਰ ਲਾ।
ਓਏ ਉਹ ਕਿੱਲੀ ਨਾ ਨਿਕਲ ਜਾ ਕਿੱਲੀ।
ਨਹੀਂ ਨਹੀਂ ਨਿਕਲਦੀ। ਝਟਕੇ ਬਣਾ ਦੇ।
ਚੱਲ ਚੱਲ ਚੱਲ। ਤੇ ਮਿੱਤਰੋ ਜੀ, ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ। ਬਸ ਹੁਣ ਤਾਂ ਨਿਕਲ ਲੈ ਗਈ ਮਿੱਟੀ। ਧੰਨਵਾਦ ਮਿੱਤਰੋ।